ਪ੍ਰਾਈਵੇਟ ਮੋਬਾਈਲ ਆਪਰੇਟਰ ਕੰਪਨੀਆਂ ਵੱਲੋਂ ਬਣਾਏ ਮਹਿੰਗੇ ਪਲਾਨ ਤੋਂ ਬਾਅਦ ਹੁਣ B S N L ਵੀ ਸਰਗਰਮ ਹੋ ਗਈ ਹੈ ਅਤੇ ਕੰਪਨੀ ਸਸਤੇ ਪਲਾਨ ਲਾਂਚ ਕਰਕੇ ਗਾਹਕਾਂ ਨੂੰ ਲਾਭ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਸੰਬੰਧੀ ਸਨਅਤੀ ਸ਼ਹਿਰ Ludhiana ਵਿੱਚ ਗਾਹਕਾਂ ਲਈ ਮਹਿ- ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ B S N L ਦੇ ਹਾਲ ਹੀ 'ਚ ਸ਼ੁਰੂ ਕੀਤੀ ਗਈ ਫੋਰ ਜੀ ਸਹੂਲਤ ਅਤੇ ਹੋਰ ਕਿਫਾਇਤੀ ਪੈਕੇਜਾਂ ਬਾਰੇ ਪ੍ਰਚਾਰ ਦਾ ਕੰਮ ਕੀਤਾ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ B S N L Ludhiana ਦੇ G M Amin Ahmad ਤਾਜ਼ੀਰ ਨੇ ਦੱਸਿਆ ਕਿ B S N L ਵੱਲੋਂ ਤੇਜ਼ੀ ਨਾਲ ਬਦਲਾਅ ਕੀਤੇ ਜਾ ਰਹੇ ਨੇ। ਕੰਪਨੀ ਵੱਲੋਂ ਦਿੱਤੀ ਗਈ ਫੋਰ ਜੀ ਸਹੂਲਤ ਪੂਰੀ ਤਰ੍ਹਾਂ ਭਾਰਤੀ ਮਾਪਦੰਡਾਂ ਤੇ ਖਰੀ ਉਤਰ ਰਹੀ ਹੈ। ਪਿਛਲੇ ਇੱਕ ਹਫ਼ਤੇ ਵਿੱਚ Ludhiana ਵਿੱਚ ਦੋ ਹਜ਼ਾਰ ਤੋਂ ਵੱਧ ਨੰਬਰ ਪੋਰਟ ਕੀਤੇ ਗਏ ਨੇ ਅਤੇ ਦੋ ਹਜ਼ਾਰ ਚੌਵੀ ਦੇ ਅੰਤ ਤੱਕ Ludhiana ਦਾ ਵੀਹ ਪ੍ਰਤੀਸ਼ਤ ਹਿੱਸਾ ਲੈਣ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਕੰਪਨੀ ਜਲਦ ਹੀ O T T ਅਤੇ I P T V ਸੁਵਿਧਾਵਾਂ ਪ੍ਰਦਾਨ ਕਰਨ ਤੇ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ B S N L ਨੇ ਪਿਛਲੇ ਸਾਲਾਂ ਦੌਰਾਨ ਆਪਣੇ ਆਪ ਨੂੰ ਮੁੜ ਸੁਰਜੀਤ ਕੀਤਾ ਹੈ ਅਤੇ ਲੋਕਾਂ ਦੀਆਂ ਬਦਲਦੀਆਂ ਮੰਗਾਂ ਅਨੁਸਾਰ ਆਪਣੇ ਆਪ ਨੂੰ ਢਾਲਿਆ ਹੈ। ਨਾ ਸਿਰਫ ਨਵੀਆਂ ਸੇਵਾਵਾਂ ਪ੍ਰਦਾਨ ਕਰਨ ਵਿੱਚ, ਬਲਕਿ ਵਿਸ਼ੇਸ਼ ਤੌਰ ਤੇ ਸੇਵਾ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਦੇ ਸੰਬੰਧ ਵਿੱਚ B S N L ਹਾਲ ਹੀ ਵਿੱਚ ਭਾਰਤੀਆਂ ਦੀਆਂ ਪਹਿਲੀਆਂ ਦੇਸੀ ਚਾਲੀ ਸੇਵਾਵਾਂ ਲਾਂਚ ਕੀਤੀਆਂ ਗਈਆਂ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸੇਵਾਵਾਂ ਪੰਜਾਬ ਤੋਂ ਸ਼ੁਰੂ ਕੀਤੀਆਂ ਗਈਆਂ ਨੇ। B S N L ਦੀਆਂ ਫੋਰ ਜੀ ਸੇਵਾਵਾਂ ਹੁਣ ਵਪਾਰਕ ਤੌਰ ਤੇ Ludhiana ਅਤੇ ਦੇਸ਼ ਭਰ ਵਿੱਚ ਸਹਿਜ ਮੌਜੂਦਗੀ ਦੇ ਨਾਲ ਉਪਲਬਧ ਹਨ। ਪੰਜਾਬ ਵਿੱਚ ਵੱਖ-ਵੱਖ ਕੰਪਨੀਆਂ ਦੁਆਰਾ ਮੋਬਾਈਲ ਚਾਰਜਸ ਵਿੱਚ ਹਾਲ ਹੀ ਵਿੱਚ ਕੀਤੇ ਵਾਧੇ ਦੇ ਬਾਵਜੂਦ B S N L mobile ਸੇਵਾਵਾਂ ਹਮੇਸ਼ਾ ਦੂਜਿਆਂ ਨਾਲੋਂ ਸਸਤੀਆਂ ਰਹੀਆਂ ਨੇ। B S N L ਦੋ ਹਜ਼ਾਰ ਚੌਵੀ ਦੇ ਅੰਤ ਤੱਕ Ludhiana ਵਿੱਚ ਵੀਹ ਪਰਸੈਂਟ ਮਾਰਕੀਟ ਸ਼ੇਅਰ ਹਾਸਲ ਕਰੇਗਾ।